ਪੱਖੇ ਪੁੱਖੇ ਚੱਲ ਪਿਆ। ਤੇ ਬਾਕੀ ਸੀਜ਼ਨ 'ਚ ਕੋਈ ਛੁੱਟੀ ਨਹੀਂ ਹੁੰਦੀ ਮੁਲਾਜ਼ਮਾਂ ਨੂੰ, ਭਾਅ ਲਾਉਣ ਵਾਲਿਆਂ ਨੂੰ। ਤੇ ਬਾਕੀ ਜਿਵੇਂ ਥੋੜ੍ਹਾ ਥੋੜ੍ਹਾ ਲਾਈ ਜਾਂਦੇ, ਉਵੇਂ ਉਵੇਂ ਭਰੀ ਜਾਂਦੇ ਆ। ਤੇ ਮੰਡੀ ਜਾਣੀ ਹਜੇ ਮਗੀ ਨਹੀਂ ਗੀ।
ਤਾਂ ਨਾ ਝਾਕੀ ਨਹੀਂ।
ਫਿਨਿਸ਼ ਹੋ ਗਿਆ ਕੰਮ ਇਹਦਾ ਬਈ, ਵੈਰੀ ਗੁੱਡ ਕੰਮ ਕਰਤਾ ਤੂੰ ਯਾਰ, ਕਲੀਨ ਕਲੀਨ ਕਰਤਾ ਹੈ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਚੱਲਦੇ ਹਾਂ ਫਿਰ ਮੰਡੀ, ਅੱਠ ਸਵਾ ਅੱਠ ਦਾ ਟਾਈਮ ਹੋ ਗਿਆ। ਤੇ ਰੋਟੀ ਫੜਾ ਕੇ ਉਹਨੇ ਪਹਿਲਾਂ ਬੰਦੇ ਦੀ। ਤੇ ਬਾਕੀ ਝੋਨਾ ਭਰਿਆ ਸੀਗਾ ਰਾਤ, ਇੱਕ ਸੌ ਸੱਤਰ ਅੱਸੀ ਬੋਰੀਆਂ ਮਤਲਬ ਦਾ ਭਰੀਆਂ ਸੀਗੀਆਂ। ਉਹ ਟਰਾਲੀ ਆਪਣੀ ਰੇਮ ਸੀ ਥੋੜ੍ਹੀ ਜਿਹੀ, ਜਿਹੜੀ ਪਹਿਲੇ ਦਿਨ ਲਾ ਕੇ ਆਂਦੀ ਆ ਕੱਲ੍ਹ ਪਰਸੋਂ ਵੱਢਿਆ ਸੀ ਜਿਹੜਾ। ਤੇ ਬਾਕੀ ਮੈਨੂੰ ਲੱਗਦਾ ਅੱਜ ਭਰ ਜੂਗਾ, ਲੱਗ ਜੂ ਪਤਾ। ਤੇ ਚੱਲਦੇ ਦੇਖਦੇ ਆ, ਮਹਾਨੰਦ ਸੀਗਾ ਉੱਥੇ ਤੇ ਕੀ ਪੋਜੀਸ਼ਨ ਆ ਮੰਡੀ ਦੀ। ਤੇ ਆ ਕੇ ਫਿਰ ਦੇਖਦੇ ਆ ਕੀ ਕਰਨਾ ਕੰਮ। ਤੇ ਹੋ ਸਕਦਾ ਅੱਜ ਆਪਾਂ ਉਹ ਜਿਹੜੀ ਕੰਧ ਰਹਿੰਦੀ ਆ ਵੀ ਉਹ ਪਲਾਸਟਰ ਕਰ ਲਈਏ, ਤੇ ਉਹ ਵੀ ਇੱਕ ਕੰਮ ਆ। ਤੇ ਹੁਣ ਉਹਨੂੰ ਲੱਗ ਗਈ ਆ ਦੋ ਦਿਨ ਧੁੱਪ ਕੰਧ ਨੂੰ, ਤੇ ਕਿਉਂਕਿ ਚਾਰ ਇੰਚੀ ਸੀਗੀ ਤੇ ਉਹਨੂੰ ਮਜ਼ਬੂਤੀ ਚਾਹੀਦੀ ਸੀ, ਹੁਣ ਉਹ ਪੂਰੀ ਅੱਠ ਰਹਿ ਗਈ ਹੋਣੀ ਆ ਹੁਣ। ਤੇ ਕਈ ਵਾਰੀ ਜਦੋਂ ਆਪਾਂ ਲਾਉਂਦੇ ਆ ਉੱਤੇ ਗਿੱਲੇ ਗਿੱਲੇ ਤੇ ਮਾਰਦੇ ਆ ਸੀਮੈਂਟ, ਤੇ ਧੱਫੇ ਵਾਂਗੂ ਕਈ ਵਾਰੀ ਕੰਧ ਹਿੱਲਣ ਦਾ ਡਰ ਹੁੰਦਾ। ਤੇ ਹੁਣ ਕੋਈ ਚੱਕਰ ਨਹੀਂ ਹੈਗਾ, ਮਸਾਲਾ ਉਹਨੂੰ ਤੇਜ਼ ਲੱਗਿਆ ਹੋਇਆ ਤੇ ਕੋਈ ਨਹੀਂ ਡਰ ਹੈਗਾ। ਅੱਜ ਕਰਾਂਗੇ ਉਹਨੂੰ ਫਿਰ ਕੰਮ ਖਤਮ ਉਹਦਾ ਪਲਾਸਟਰ ਦਾ। ਤੇ ਬਾਈ ਵੀ ਆਉਣ ਵਾਲਾ ਵਾ, ਆਇਆ ਨਹੀਂ ਹਜੇ। ਹਾਂ ਬਾਈ, ਹੈਲੋ, ਕਿਆ ਕਰਤਾ ਹੈ ਬਾਈ? ਜਿੰਮੀ ਕਰਦਾ ਤਾਂ ਕੰਧ ਤੋਂ ਦੀ। ਸਹਿ ਸਾਹਿਬ ਹੁਣੀ ਇੱਧਰ ਆ ਗਏ ਸੀ ਡਿਊਟੀ ਤੇ ਅੱਜ ਫੇਰ, ਤੇ ਮੈਂ ਚੱਲਿਆ ਉੱਧਰ ਨੂੰ ਜਗਰਾਉਂ ਨੂੰ, ਤੇ ਫੜਾ ਕੇ ਆ ਕੇ ਕਰਦੇ ਆ ਕੰਮ ਚਾਲੂ ਫਿਰ। ਇੱਧਰ ਲਾਉਣਾ ਪੁੱਤ ਉਰੇ, ਐਚ ਐਚ ਉਰੇ ਔਰਲੇ ਸ਼ੈੱਡ 'ਚ, ਕਿਉਂਕਿ ਹੌਲੀ ਹੌਲੀ ਜਦੋਂ ਕਰਨ ਲੱਗਦੇ ਫੇਰ ਹੀ ਪਤਾ ਲੱਗਦਾ। ਆਹ ਸ਼ੈੱਡ 'ਚ ਔਰਲੇ 'ਚ ਯਾਰ। ਤੇ ਚੱਲਦੇ ਆ ਫਿਰ ਮੰਡੀ ਨੂੰ।
ਪਹੁੰਚ ਗਿਆ ਮੰਡੀ ਤੇ ਅੱਜ ਹੈਗਾ ਸੰਡੇ ਤੇ ਅੱਜ ਸਬਜ਼ੀ ਮੰਡੀ ਤਾਂ ਵਿਹਲੀ ਪਈ ਹੈ, ਨਹੀਂ ਇੱਥੋਂ ਲੰਘ ਹੀ ਨਹੀਂ ਹੁੰਦਾ ਹੁੰਦਾ, ਬਹੁਤ ਔਖਾ ਹੁੰਦਾ ਕੰਮ। ਕੱਲ੍ਹ ਨੂੰ ਭੀੜ ਭੜੱਕਾ ਜ਼ਿਆਦਾ ਹੋਊਗਾ ਸੰਡੇ ਮੰਡੇ ਕਰਕੇ, ਤੇ ਅੱਜ ਸੰਡੇ ਕਰਕੇ ਵਿਹਲੀ ਹੈ ਮੰਡੀ, ਕਿਉਂਕਿ ਸੰਡੇ ਨੂੰ ਫਿਰ ਆਉਂਦਾ ਨੀਗਾ ਸਬਜ਼ੀ ਭਾਜੀ ਵਾਲਾ ਮਾਲ ਜਿੰਨਾ ਵੀ ਆ। ਬਾਕੀ ਮੰਡੀਆਂ ਹਜੇ ਚੁੱਪ ਜੇ ਪਈਆਂ ਵਾ, ਸ਼ਾਂਤ ਆ, ਮਤਲਬ ਝੋਨਾ ਸੁਕਾ ਸਕੂ ਕੇ ਧੁੱਪਾਂ ਲਾ ਕੇ ਜਾਣੀ ਭਰੀ ਜਾਂਦੇ ਆ। ਬਾਕੀ ਦੇਖ ਸਕਦੇ ਆ ਸਾਰਾ ਕੁਛ ਸ਼ਾਂਤ ਆ ਹਜੇ। ਤੇ ਦੂਜਾ ਆੜ੍ਹਤੀ ਆਪਣਾ ਇੱਧਰ ਆ ਬਲਵਿੰਦਰ ਸਿੰਘ ਇੱਕ ਸੌ ਪਚਾਸੀ ਨੰਬਰ, ਤੇ ਇਹ ਇੱਧਰ ਝੋਨਾ ਲਾਇਆ ਹੋਇਆ ਵਾ ਤੇ ਚੌਧਰੀ ਆਪਣਾ ਚੱਕੀ ਫਿਰਦਾ ਸਬਰ ਕਹਤਾ। ਤੇ ਬਾਕੀ ਇੱਧਰ ਹੈਗਾ ਦੂਜਾ, ਜਿੱਥੋਂ ਆਪਾਂ ਪਿਛਲੇ ਸਾਲ ਝੋਨਾ ਚੱਕਿਆ ਸੀਗਾ, ਟਰਾਲੀਆਂ 'ਚ ਭਰ ਕੇ ਲੈ ਕੇ ਗਏ ਸੀ ਮੁੱਲਾਂਪੁਰ, ਫਿਰ ਭਰਿਆ ਹੀ ਨਹੀਂ ਸੀਗਾ ਦਸ ਦਿਨ ਸੁੱਕੇ ਝੋਨੇ ਨੂੰ ਵੀ, ਪਤਾ ਨਹੀਂ ਕੀ ਹੋਇਆ ਸੀਗਾ ਜਗਰਾਉਂ ਮੰਡੀ ਨੂੰ ਪਿਛਲੇ ਸਾਲ। ਤੇ ਐਤਕੀ ਤਾਂ ਤੋਰਾ ਜਿਹਾ ਤੋਰਿਆ ਹੋਇਆ, ਜਿੰਨਾ ਕੁ ਆਈ ਜਾਂਦਾ ਮਾਲ ਚੱਕੀ ਜਾਂਦੇ ਆ ਉਸ ਹਿਸਾਬ ਨਾਲ ਸੁਕਾ ਕੇ, ਕਿਉਂਕਿ ਮੰਡੀਆਂ ਵਿਹਲੀਆਂ ਵਾ। ਤੇ ਇਹ ਤੋਂ ਬਾਅਦ ਫਿਰ ਹੁਣ ਦੀਵਾਲੀ ਦੇ ਨੇੜੇ ਜਾ ਕੇ ਪਊਗਾ ਧੱਕਾ, ਉਦੋਂ ਦੇਖੋ ਕੀ ਬਣਦਾ ਫਿਰ, ਕਿਉਂਕਿ ਉਦੋਂ ਫਿਰ ਸਾਰਿਆਂ ਨੇ ਇਕੱਠੇ ਵੱਢਣ ਲੱਗ ਜਾਣਾ ਅਗੇਤ ਪਿਛੇਤ। ਬਾਕੀ ਅੱਜ ਹਜੇ ਖਿਲਾਰਿਆ ਨੀਗਾ, ਢੇਰ ਲੱਗਿਆ ਪਿਆ ਸਾਹਮਣੇ, ਦੇਖਦੇ ਆ ਉਹਦੇ ਜਾਨਵਰ ਚੁਗੀ ਜਾਂਦੇ ਆ, ਦੇਖਦੇ ਆ ਮਹਾਨੰਦ ਹੈ ਕਿੱਥੇ ਆ। ਕਰਾਹ ਦਾ ਕੰਮ ਸਾਰੇ ਚੱਲ ਪੈਂਦਾ ਤੇ ਖਿਲਾਰੀ ਜਾਂਦੇ ਆ ਢੇਰੀਆਂ ਢੋਰੀਆਂ। ਆਇਆ ਰੋਟੀ ਲੈ ਲਾ ਓਏ, ਕੀ ਕਹਿੰਦਾ ਖਿਲਾਰਨਾ ਨਹੀਂ ਅੱਜ?
खलारना वो आ गया ट्रैक्टर।
ਆ ਗਿਆ, ਕਿੰਨਾ ਟਾਈਮ ਲਾਊਗਾ?
हाँ, उधर से खलार के आया है, अब आही खलार खलार अपने वाला।
ਅੱਛਾ, ਤੇ ਪੂਰੇ ਕੱਢ ਕੇ ਰੱਖ ਲੈ ਪੂਰੇ, ਫਿਰ ਉੱਥੇ ਲੈ ਜਾਓ, ਮੋਟੇ ਲਿਆਂਦੇ ਆ ਵੱਡੇ।
अच्छा
ਆ ਮੈਂ ਸੀ ਕਹਿੰਦਾ ਰਹਿੰਦੇ ਉਹਨਾਂ ਕੋਲ ਉੱਥੇ ਲੈ ਜਿਓ, ਫਿਰ ਉੱਥੇ ਵਰਤੀ ਜਾਇਓ ਬਾਅਦ ਚ।
ठीक है।
ਡਬਲ ਬੈੱਡ ਵਾਲੇ ਆ ਇਹ, ਭਾਰੇ ਆ, ਕਹਿੰਦਾ ਠੰਡ ਲੱਗਦੀ ਆ ਰਾਤ ਨੂੰ, ਉਹ ਹਲਕੇ ਆ ਪਹਿਲਾਂ ਵਾਲੇ। ਕੱਢ ਲੈ ਰੋਟੀ ਮੂਹਰੇ ਪਈ ਆ। ਤੇ ਮੰਡੀ ਦਾ ਮਾਹੌਲ ਦੇਖ ਸਕਦੇ ਆ। ਰਾਤ ਕਿਹੜੀਆਂ ਬੋਰੀਆਂ ਭਰੀਆਂ
ਰਾਤ ਇੱਕ ਸੌ ਤੀਹ ਤੈਂਤੀ, ਇੱਕ ਸੌ ਤੈਂਤੀ ਆ ਹੈਗਾ
ਲੈ ਕੇ ਚੱਕ ਕੇ ਕਾਹੀ ਆ ਥੋੜਾ ਥੋੜਾ, ਉਹ ਵੀ ਟਰਾਲੀ ਫੇਰ ਪੂਰਾ ਨਹੀਂ ਭਰਿਆ, ਉਹ ਤਾਂ ਛੱਡਤਾ ਰਲਾ ਮਿਲਾ ਕੇ ਇਹ 'ਚ ਹੀ ਛੱਡਤਾ ਹਨਾ।
ਨਾ। ਨਹੀਂ, ਕੁਛ ਕੁਛ ਇਹਦੇ ਚ ਰਹਿ ਵੀ ਗਿਆ ਸੀਗਾ ਥੱਲੇ, ਉਹ ਮੂਰੇ ਤੇ ਰੱਖਿਆ ਸੀਗਾ ਨਾ।
ਆਹ ਮੈਂ ਉਹੀ ਕਹਿੰਦਾ ਵੀ ਟਰਾਲੀ ਦਾ ਉਹ 'ਚ ਟੈਂਕ ਖਾਲੀ ਵੀ ਸੀਗਾ ਊਂ ਤਾਂ, ਤੇ ਆਹੋ ਭਰੀ ਵੀ ਨਹੀਂ ਸੀ ਪੂਰੀ ਉਹ, ਤੇ ਚੱਲ ਕੋਈ ਗੱਲ ਨਹੀਂ।
ਹਾਂ।
ਪੱਖੇ ਪੁੱਖੇ ਚੱਲ ਪਿਆ। ਤੇ ਬਾਕੀ ਸੀਜ਼ਨ 'ਚ ਕੋਈ ਛੁੱਟੀ ਨਹੀਂ ਹੁੰਦੀ ਮੁਲਾਜ਼ਮਾਂ ਨੂੰ, ਭਾਅ ਲਾਉਣ ਵਾਲਿਆਂ ਨੂੰ। ਤੇ ਬਾਕੀ ਜਿਵੇਂ ਥੋੜ੍ਹਾ ਥੋੜ੍ਹਾ ਲਾਈ ਜਾਂਦੇ, ਉਵੇਂ ਉਵੇਂ ਭਰੀ ਜਾਂਦੇ ਆ। ਤੇ ਮੰਡੀ ਜਾਣੀ ਹਜੇ ਮਗੀ ਨਹੀਂ ਗੀ, ਮਗ ਜੂਗੀ ਬਸ ਹੁਣ ਦੋਨਾਂ ਦਿਨ ਫਰਕ ਪਈ ਜਾਂਦਾ। ਕੱਲ੍ਹ ਵੀ ਮਸ਼ੀਨਾਂ ਕਾਫੀ ਚੱਲਦੀਆਂ ਸੀ ਖਾੜੇ ਤੇ, ਪਿੰਡ ਹਜੇ ਧਿਆਨ ਨਹੀਂ ਦਿੱਤਾ, ਦੋ ਦਿਨ ਹੋ ਗਏ ਬਿਜੀ ਸੀਗੇ ਹੁਣ ਇੱਧਰ ਹੀ, ਤਾਂ ਕਰਕੇ ਬਾਹਲਾ ਪਿੰਡ ਵਾਲਾ ਪਤਾ ਨਹੀਂ ਰੁਝਾਨ ਕਿੱਦਾਂ ਦਾ ਆਪਣਾ ਵਾਢੀ ਦਾ। ਤੇ ਚੱਲਦੇ ਆ ਫਿਰ ਪਿੰਡ ਨੂੰ। ਮੰਡੀ ਬੰਦ ਸੀ ਅੱਜ, ਤੇ ਅੱਜ ਲਈਆਂ ਆਪਾਂ ਮਿਰਚਾਂ ਇੱਥੋਂ, ਥੋੜ੍ਹੇ ਜਿਹੇ ਟਮਾਟਰ ਤੇ ਨਾਲ ਲਿਆ ਸੇਬ। ਤੇ ਸੇਬ ਫਿਰ ਸੁਬਾਹ ਨਿਰਣੇ ਕਾਲਜੇ ਉੱਠ ਕੇ ਪਹਿਲਾਂ ਸੇਬ ਤੋਂ ਹੀ ਚਾਲੂ ਕਰ ਲੈਂਦਾ ਕੰਮ ਆਪਾਂ। ਹੋ ਗਿਆ ਵੀਹ ਕੁ ਦਿਨ ਚਾਲੂ ਕੀਤੇ ਨੂੰ। ਓਕੇ ਜੀ, ਧੰਨਵਾਦ। ਤੇ ਇਹ ਦਿੱਤੇ ਆਪਾਂ ਨੂੰ ਸੌ ਦੇ ਡੇਢ ਕਿੱਲੋ। ਪਹਿਲਾਂ ਮਹਿੰਗਾ ਸੀ, ਹੁਣ ਸਸਤਾ ਕਰਦਾ। ਹੋਰ ਉੱਥੇ ਤਾਂ ਰੌਲਾ ਪਾਈ ਜਾਂਦਾ ਸ਼੍ਰੀਨਗਰ ਦਾ, ਡੋਲੀ ਜਾਂਦੇ ਥੱਲੇ ਸੇਬ ਵੀ ਵਿਕਦਾ ਨੀ ਗਾ।
क्या जी? ਜਦੋਂ ਰਾਸਤਾ ਬੰਦ ਸੀਗਾ, ਬਾਰਿਸ਼ ਡਿੱਗੀ, ਉਦੋਂ ਡੋਲੀ ਜਾ ਰਹੇ ਥੇ।
ਹਾਂ, ਆਹੋ, ਕਹਿੰਦੇ ਵਿਕਦਾ ਨੀ ਗਾ ਕੋਈ।
ਤਾਂ ਹੀ तो सस्ता होया, नहीं तो इस टाइम पे पता है की रेट होता? सौ
ਆਹੋ, ਅੱਗੇ ਦਾ ਕਰਵਾ ਚੌਥ ਵਾਲੇ ਤੇ ਤਾਂ ਅੱਗੇ ਮਹਿੰਗਾ ਹੁੰਦਾ ਵਾ।
डेढ़ सौ दो सौ रुपया किलो पहुंच जाता था।
ਚਲੋ,
बाकी इस बार फसल भी है बहुत।
ਹਾਂ, ਚਲੋ ਠੀਕ ਆ। ਤੇ ਮਾਹੌਲ ਅੱਜ ਥੋੜ੍ਹਾ ਜਿਹਾ ਸ਼ਾਂਤ ਆ, ਫੇਰ ਵੀ ਟ੍ਰੈਫਿਕ ਜਿਹਾ ਜੁੜਨ ਲੱਗ ਗਿਆ ਹੌਲੀ ਹੌਲੀ ਰੋਡਾਂ ਦੇ ਉੱਤੇ, ਤੇ ਜਿਵੇਂ ਐਤਵਾਰ ਕਰਕੇ ਨਹੀਂ ਘੱਟ ਹੁੰਦਾ ਵਾ। ਤੇ ਬਾਕੀ ਨਿਕਲੇ ਮੰਡੀ ਚੋਂ, ਬਾਹਲਾ ਟ੍ਰੈਫਿਕ ਹੈ ਨਹੀਂ ਸੀ ਅੱਜ। ਜਿੱਥੇ ਆਪਾਂ ਮਿਰਚਾਂ ਲਈਆਂ ਵਾ, ਇੱਥੋਂ ਤਾਂ ਲੰਘ ਹੀ ਨਹੀਂ ਹੁੰਦਾ ਹੁੰਦਾ, ਗੱਡੀ ਆ ਗਈ, ਕੋਈ ਟਰੱਕ ਆ ਗਿਆ, ਕੋਈ ਟਰਾਲੀ ਆ ਗਈ, ਕਿਉਂਕਿ ਸੁਬਾਹ ਸੁਬਾਹ ਟਰਾਲੀਆਂ ਦਾ ਗੇੜ ਵੀ ਜ਼ਿਆਦਾ ਹੁੰਦਾ ਵਾ ਝੋਨੇ ਵਾਲੀਆਂ ਦਾ ਸੀਜ਼ਨ ਕਰਕੇ, ਤੇ ਜਾਮ ਲੱਗ ਜਾਂਦਾ ਮੂਹਰੇ ਗੇਟ ਤੇ ਨਿਕਲਣ ਲੱਗਿਆ ਨੂੰ। ਮੰਡੀ ਆ ਦੂਜੀ ਆਪਣੀ ਜਿਹੜੀ ਆਪਣੀ ਚਾਰਾ ਮੰਡੀ ਆ ਜਾਂਦੀ ਆ, ਤੂੜੀ ਜਾਂ ਦੂਜੇ ਹਰੇ ਪੱਠੇ ਜਿਹੜੇ ਆ ਉਹ ਆ ਜਾਂਦੇ ਆ, ਉਹਨਾਂ ਦਾ ਜਾਮ ਲੱਗ ਜਾਂਦਾ। ਤੇ ਐਂ ਕਰਕੇ ਪਰ ਨਿਕਲ ਆਏ ਆਪਾਂ, ਬਾਹਲਾ ਟਾਈਮ ਨਹੀਂ ਲੱਗਿਆ। ਬਾਕੀ ਦੀਵਾਲੀ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਆ ਰਸ਼, ਹੁਣ ਵਧਣਾ ਹੀ ਆ। ਵੀਹ ਤਰੀਕ ਤੱਕ ਤਕਰੀਬਨ ਇੱਕੀ ਤਾਈਂ ਰਹੂਗਾ ਪੂਰਾ ਰਸ਼ ਜਿਹਾ। ਹੁਣ ਭੀੜ ਭੜੱਕਾ ਬਚ ਕੇ ਜਾਣ ਵਾਲਾ ਕੰਮ ਹੀ ਆ ਜਾਣੀ ਸ਼ਹਿਰ ਚੋਂ। ਸਾਹਿਬ ਸਿੰਘ ਲੱਗਿਆ ਹੋਇਆ ਝਾੜੂ ਲਾਉਣ, ਤੇ ਇੱਧਰ ਸਾਹਿਬ ਨੇ ਵੀ ਗੋਹਾ ਘੋਲਤਾ, ਤੇ ਨਾਲ ਲੱਗਿਆ ਹੋਇਆ ਸੀ ਬਾਈ, ਤੇ ਸ਼ੇਰੂ ਆ ਗਿਆ। ਤੇ ਟਰਾਲੀ ਰਾਤ ਵਧੀਆ ਰਹਿ ਗਏ ਲੈ ਆਏ, ਕਿਉਂਕਿ ਖਾੜੇ ਛੱਡ ਕੇ ਆਉਣਾ ਸੀਗਾ ਟਰੈਕਟਰ ਟਰਾਲੀ ਤੇ, ਪਰ ਉੱਥੇ ਫਿਰ ਹਨੇਰਾ ਹੋ ਜਾਣਾ ਸੀਗਾ, ਕਿਉਂਕਿ ਸ਼ੇਰੂ ਨੂੰ ਦਿਨ ਛਿਪ ਗਿਆ ਸੀਗਾ। ਗੇੜਾ ਲਾਉਣ ਗਏ ਇਹਨੂੰ, ਤੇ ਮੈਂ ਕਿਹਾ ਫਿਰ ਰਾਤ ਨੂੰ ਲਾ ਕੇ ਇੱਧਰ ਹੀ ਲੈ ਆ ਫਿਰ। ਤੇ ਹੁਣ ਆ ਗਈ ਕਾਲ ਸਾਈਡੀ ਚੋਂ ਵੀ ਯੂਰੀਆ ਆਇਆ ਹੋਇਆ ਵਾ, ਗੱਡੀ 'ਚੋਂ ਸਿੱਧਾ ਹੀ ਲੱਦਿਆ ਜਾਊਗਾ ਤੇ ਇਹ ਵੀ ਕੰਮ ਨਿਬੜੂਗਾ, ਤੇ ਇਹਨੂੰ ਭੇਜ ਦੇਣਾ ਖਾੜੇ ਯੂਰੀਆ ਫਿਰ।
ਤੇ ਬਾਕੀ ਚੱਲੂਗਾ ਕੰਮ ਅੱਗੇ। ਤੇ ਮੇਸੀ ਗਿਆ ਹੋਇਆ ਸਟੋਰ 'ਚ, ਸਟੋਰ 'ਚ ਆਲੂ ਚੱਕਣ ਗਿਆ ਹੋਇਆ, ਦੋ ਗੇੜੇ ਆਲੂਆਂ ਦੇ ਆ, ਅੱਠ ਕੁ ਕਿੱਲਿਆਂ ਦਾ ਮਾਲ ਜਿਹੜਾ ਆਪਣਾ ਚੱਕਾਂਗੇ ਪਹਿਲਾਂ। ਤੇ ਆਪਾਂ ਚੱਕਣਾ ਹੁੰਦਾ ਜਦੋਂ ਆਪਾਂ ਵੱਢਣਾ ਹੁੰਦਾ ਝੋਨਾ, ਉਦੋਂ ਬਾਅਦ ਚੱਕਣੇ ਹੁੰਦੇ ਆਲੂ ਵੀ। ਕਈ ਵਾਰੀ ਮੌਸਮ ਵੀ ਵਿਗੜ ਜਾਂਦਾ ਤਾਂ ਕਈ ਸਾਲਾਂ ਤੋਂ ਇੱਦਾਂ ਹੀ ਆ ਰੂਟੀਨ ਜੀ ਬਣੀ ਹੋਈ ਕੰਮ ਦੀ। ਤੇ ਜੇ ਪਹਿਲਾਂ ਚੱਕ ਲੈਂਦੇ ਆ ਕਈ ਵਾਰੀ ਤੇ ਮੀਂਹ ਮੂੰਹ ਫਿਰ ਚੱਕਰ ਪਾ ਦਿੰਦਾ। ਕਈ ਬੰਦੇ ਅਲਝ ਗਏ ਸੀ ਇਸ ਵਾਰ ਵੀ। ਜਿਹੜਾ ਪਖਰਾਜ ਆ ਵੈਸੇ ਉਹ ਜ਼ਿਆਦਾ ਗੰਦਾ ਵੀ ਆ, ਉਹ ਤਾਂ ਰੋਜ਼ ਛਾਂਟੀ ਭਾਲਦਾ ਹੁੰਦਾ ਵਾ, ਤੇ ਉਹ ਆਪਾਂ ਲਾਉਣਾ ਬੰਦ ਕੀਤਾ ਹੋਇਆ ਹੁਣ। ਸਿੱਖ ਗਿਆ ਕਿ ਨਹੀਂ ਹਜੇ? ਸਿੱਖ ਗਿਆ। ਬਾਹਲਾ ਨਹੀਂ ਪਾਣੀ ਤੂੰ ਧੋਣ ਦੀ ਲੋੜ ਨਹੀਂ, ਬਸ ਬਹੁਤ ਆ ਬਸ। Thank you, finish ਹੋ ਗਿਆ ਕੰਮ ਤੇਰਾ। ਇਹਨੂੰ ਬਾਹਰ ਰੱਖ ਦੇ ਇੱਥੇ, ਉਹਦਾ ਪਾਣੀ ਕੱਢ ਕੇ ਉਹ 'ਚ ਵੀ ਜਾਲੀ ਫੇਰੋ, ਪਾਣੀ ਕੱਢਦੇ ਆ ਮੱਝਾਂ ਵਾਲਾ, ਇਹ 'ਚ ਜਾਲੀ ਫੇਰ ਜਲ ਵੀ ਜੀ ਲੈ ਜੂਗੀ। ਬਸ ਇਹਨੂੰ ਖੜਾ ਦੇ ਇੱਥੇ। ਚੱਲ ਹਾਂ ਬਾਈ, ਤੇਰਾ ਕਿੰਨਾ ਕੁ ਰਹਿ ਗਿਆ? ਹੋ ਗਿਆ ਫਿਨਿਸ਼? ਇਹਦੇ ਵਿੱਚ ਦੀ ਵੜ ਕੇ ਇਹ ਵੀ ਬਾਹਰ ਕੱਢ ਲੈਣਾ ਸੀ ਇੱਧਰ ਹੀ ਕੱਟੀ ਵਾਲਾ, ਉਹਦੇ ਕੱਟੀ ਹੈ ਜਲ ਵੀ ਜੀ ਲੱਗ ਜਾਂਦੀ ਹੈ ਫਿਰ। ਆਹ ਲੀਟਰ ਰੱਖ ਕੇ ਤੂੰ ਪਾਣੀ ਮਾਰ ਕੇ ਮਾੜਾ ਜਿਹਾ, ਉਹ ਪਾਣੀ ਨਹੀਂ ਧੋ ਲੱਭ ਲੈਂਦੇ ਆ।
ਬੁਰਸ਼ ਲਿਆਵਾਂ ਤਾਰਾਂ ਵਾਲਾ ਬੁਰਸ਼?
ਨਹੀਂ ਲੋੜ ਹੀ ਲੋੜ ਹੀ ਨਹੀਂ, ਉਹ ਬਾਹਲਾ ਸੀਮੈਂਟ ਪੱਟੂਗਾ, ਜ਼ਿਆਦਾ ਨਹੀਂ ਨਾ ਪੱਟਣਾ।
ਅੱਛਾ ਜੀ।
ਜੇ ਜ਼ਿਆਦਾ ਰੋਜ਼ ਫੇਰਾਂਗੇ ਫੇਰ ਵਿੱਚੋਂ ਸਾਰਾ ਸੀਮੈਂਟ ਕੱਢ ਦੂ, ਫਿਰ ਮੁੜ ਕੇ ਇਹ ਟਾਈਲਾਂ ਡਿੱਗ ਪੈਣਗੀਆਂ।
ਹੂੰ, ਆਹ ਠੀਕ ਆ, ਲੈ ਜਾਵਾਂਗੇ।
ਆਹ ਤੇ ਜਾਲੀ ਹੈ ਨਹੀਂ ਗਿਆ ਤੇ ਤੇਰੇ ਕੋਲ?
ਆਹ ਮੇਰੇ ਕੋਲ ਹੈਗੀ।
ਆਹੋ, ਪੱਠੇ ਪੈ ਗਏ ਸਾਰੇ।
ਹਾਂ ਜੀ, ਪਾ ਦੇ।
ਹਾਂ ਵੀ ਸਾਹਿਬ ਸਿੰਘ ਕਿੰਨਾ
ਉਹ ਚੱਕ ਲਈ, ਉਹ ਬੜੇ ਖਰਾਬ ਸੀਗੇ ਉਹ ਟੋਕਰੇ ਤੇ।
ਹੈ? ਕੋਈ ਨਾ ਬਾਹਰ ਸਿੱਟੇ ਹੀ ਆ ਕਿ ਉਹ ਗਿੱਲੇ ਜੇ ਕਰ ਦਿੰਦੀਆਂ।
ਹਾਂ, ਖਰਾਬ ਬਾਹਲੇ ਆ ਜੀ ਜੇ
ਕੋਈ ਨਾ ਕੋਈ ਨਾ, ਉਹ ਬਾਹਰ ਸੁੱਟਦੇ ਉੱਥੇ।
ਉਹ ਵੀ ਦੂਜਾ ਤੀਜਾ ਜਾਂਦਾ ਚੱਕੇ ਨੂੰ।
ਅੱਜ ਪਲਾਸਟਰ ਕਰ ਲੈਂਦੇ ਆ ਫਿਰ ਕੰਧ।
ਠੀਕ ਆ ਜੀ, ਕੋਈ ਨਾ ਜੀ।
ਕਿੰਨਾ ਕੁ ਲੱਗੂਗਾ? ਤਿੰਨ ਇੱਕ ਦਾ ਮਿਲਾ ਕੇ ਚਾਰ ਦਾ ਇੱਕ ਦਾ ਮਿਲਾ ਲਾ, ਮੈਂ ਤਾਂ ਕਹਿੰਦਾ ਨਾ
ਇਹ ਬਾਰਾਂ ਕੜਾਈਆਂ ਚ ਜੀ ਬੋਰੀ ਪਾਉਂਦੇ ਹੁੰਦੇ ਆ ਆਪਾਂ ਬਾਰਾਂ ਚ ਬੋਰੀ।
ਹੈ। ਅੱਛਾ,
ਹਾਂ ਜੀ, ਬਾਰਾਂ ਕੜਾਈਆਂ।
ਬੋਰੀ ਲੱਗ ਜੂ ਆਪਣੀ
ਬੋਰੀ ਤਾਂ ਲੱਗ ਹੀ ਜਾਣੀ ਹੈ ਜੀ, ਲੱਗ ਜਾਣੀ ਬੋਰੀ।
ਹੈ? ਚੱਲ ਦੇਖ ਲਾ ਫਿਰ।
ਬਾਕੀ ਆਪਾਂ ਐਂ ਕਰਾਂਗੇ ਨਾ, ਬੋਰੀ ਦਾ ਬਣਾ ਲੈਣਾ, ਅੱਧਾ ਸੁੱਕਾ ਰੱਖ ਲੈਣਾ।
ਹਾਂ ਚੱਲ ਦੇਖ ਲਾ ਫਿਰ, ਠੀਕ ਆ।
ਹਾਂ ਜੀ।
ਰਹਿਣ ਦੇ ਖੁੱਲ੍ਹਾ ਹੀ ਪੁੱਤੂ, ਲੱਗਿਆ ਹੋਇਆ ਗੇਟ, ਆਏ ਨਹੀਂ ਨਿਕਲਦੀ ਛੇਤੀ ਬਾਹਰ ਇਹ। ਕੱਟੀ ਵਾਲਾ ਰਹਿ ਗਿਆ। ਚੱਲ ਫਿਰ ਮਾਰੋ ਵੀ ਮਾੜਾ ਜਿਹਾ। ਫਿਨਿਸ਼ ਹੋ ਗਿਆ ਕੰਮ ਇਹ ਤਾਂ ਬਈ, ਵੈਰੀ ਗੁੱਡ ਕੰਮ ਕਰਤਾ ਤੂੰ ਯਾਰ, ਕਲੀਨ ਕਲੀਨ ਕਰਤਾ ਹੈ ਨਾ। ਝਾੜੂ ਵੱਡਾ ਦੇ ਤੋਂ ਨਾ, ਇਹ ਸੰਗਲੀ ਤੂੰ ਦੂਜੇ ਪਾਸੇ ਖੋਲਤੀ। ਹਾਂ ਬਈ, ਕੈਸੇ ਹੋ? ਹੈਲੋ, ਕੈਸੀ ਹੋ? ਚੱਲ ਇਹਨੂੰ ਦੇ ਆਪਾਂ ਮੜਾ ਪਾਣੀ ਦਵਾਈ ਦਿੱਤੀ ਸੀਗੀ, ਪੰਦਰਾਂ ਕੁ ਦਿਨ ਹੋਇਆ, ਪਰ ਅੱਖਾਂ 'ਚੋਂ ਪਾਣੀ ਹਜੇ ਵੀ ਆਉਣ ਨਹੀਂ ਹਟਿਆ, ਤੇ ਦੁਬਾਰਾ ਦਿੰਦੇ ਆ ਫਿਰ। ਲਿਕੁਇਡ ਦਿੱਤੀ ਸੀ ਇਹਨੂੰ, ਨਾ ਉਹ ਤਾਂ ਫਿਰ ਛੋਟੀ ਗੋਲੀ ਦੇ ਦਾਂਗੇ, ਵੇਟ ਦੇ ਹਿਸਾਬ ਨਾਲ ਦੇਣੀ ਹੁੰਦੀ ਆਪਾਂ। ਇਹਨੂੰ ਬਾਹਰ ਹੀ ਕੱਢ ਲੈਣਾ ਸੀ, ਪਹਿਲਾਂ ਕੱਢਣਾ ਸੀ ਇੱਧਰ। ਬਸ ਕੋਈ ਨਾ, ਮੋਟਾ ਜਿਹਾ ਕੱਢ ਲਾ ਬਸ, ਸਹੀ ਆ, ਨਿਬੜ ਗਿਆ ਕੰਮ ਆਪਣਾ। ਅੱਜ ਕਰੀਏ ਪਲਾਸਟਰ ਕੰਧ, ਨਵੀਂ ਕੰਧ ਨੂੰ ਪਲਾਸਟਰ ਕਰ ਦਈਏ। ਨਹਾਉਣਾ ਵੀ ਅੱਜ ਕੇਸੀ ਹੈ ਨਾ। ਹਾਂ, ਤੇ ਦੰਦ ਕਿੱਧਰ ਗਿਆ ਯਾਰ? ਉੱਪਰਾ ਜਿਹਾ ਲੱਗਦਾ ਮੂੰਹ ਤੇਰਾ, ਖਾ ਗਿਆ ਕਿ ਦੰਦ ਤੇਰਾ ਕਿੱਧਰ ਗਿਆ? ਉੱਪਰਾ ਜਿਹਾ ਲੱਗਦਾ ਮੂੰਹ ਤੇਰਾ। ਲੈ ਉਰੇ ਲੈ, ਮੈਂ ਆਪਾਂ ਬਾਹਰੋਂ ਹੀ ਲਾ ਦਿੰਦੇ ਹਾਂ ਇੱਥੇ, ਉਰੇ ਲੈ ਝਾੜੂ ਆਪਾਂ ਬਾਹਰੋਂ ਹੀ ਲਾ ਦੇਣਾ। ਹੋ ਗਿਆ ਨਾ ਸਹੀ? ਚੱਲ ਹੋ ਗਿਆ ਫਿਨਿਸ਼। ਚੱਲ ਸਾਫ਼ ਹੋ ਗਿਆ ਇਹਨਾਂ ਨੇ ਵੀ। ਚੱਕ ਕੀ ਹੋ ਗਿਆ, ਮੋਕ ਮਰੀ ਜਾਂਦੀ ਆ ਇਹ। ਥੋੜਾ ਬਣਾਉਣਾ ਫਿਰ ਗੋਹਾ ਇੱਥੇ ਕਰ ਲਈਏ ਇਹਦਾ ਸਾਈਡ ਤੇ। ਤੇ ਪਹਿਲਾਂ ਕੱਢਣਾ ਸੀ, ਫਿਰ ਦੁਬਾਰਾ ਨਹੀਂ ਲੱਗਣਾ ਸੀ। ਚੱਲ।
ਹੋ ਜਾਏਗਾ। ਚੱਲ, ਉਹ ਵਾਈਪਰ ਜੇ ਨਾ ਖਿੱਚਦੀ ਆ, ਬਾਹਰ ਨਹੀਂ ਪਿਆ ਡੰਡੀ ਜਿਹੀ ਵਾਲਾ ਪਿਆ ਹੋਊਗਾ, ਛੋਟਾ ਜਿਹਾ ਬਾਹਰ ਡੰਡੀ ਜਿਹੀ ਵਾਲਾ ਖਿੱਚਣ ਵਾਲਾ ਪਾਣੀ। ਅੱਛਾ ਜੀ। ਆ ਚਿੱਟਾ ਹਰਾ ਜਿਹਾ ਬਾਹਰਲੇ ਪਾਸੇ ਪਿਆ। ਗੋਹਾ ਖਿਲਾਰਤਾ ਮੈਨੂੰ ਸੀ ਐਂ ਚੱਕ ਲਾਂਗੇ ਇੱਧਰ। ਚੱਲ ਕੋਈ ਨਾ, ਬਾਅਦ ਚ ਚੱਕ ਦਿੰਦੇ ਆ। ਖੁੱਪੋ ਹੋਈ।
ਲਿਓ ਜੀ, ਮੈਂ ਉੱਥੇ ਕਰਿਆ ਨਾ, ਇਹਨੂੰ ਸਾਫ਼ ਕਰਕੇ ਰੇਤਾ ਭਰ ਦੇਣਾ।
ਜਾ ਜਾ ਗੱਡੀ ਖੱਬ ਗਈ ਫੇਰ। ਹੂੰ ਜੇ ਗੱਡੀ ਖੱਬ ਗਈ ਫੇਰ ਜੇ ਸਾਫ਼ ਕਰਦੇ ਹਾਂ ਗੱਡੀ।
ਅਸਲੀ ਉਦਣ ਨਾਲ ਹੀ ਚੱਲ ਜਾਣਾ ਜੀ ਆਪਣਾ, ਉਦਣ ਦਾ ਉਹ 'ਚ ਹੀ ਸਰ ਜਾਣਾ ਸੀ, ਪਰ ਉਦਣ ਗਿੱਲੀ ਸੀ ਕੰਧ ਵੀ ਧੱਕ ਦੇਣੀ ਸੀ ਆਪਾਂ।
ਆਹੋ ਜੀ,
ਚਾਰ ਇੰਚੀ ਆ ਨਾ।
ਚਾਰ, ਹਾਂ ਚਾਰ।
ਦੂਜੀ ਬਾਲਟੀ ਲੈ ਲੈ ਇੱਕ ਪੁੱਤੂ, ਉਹ ਤੇ ਪਈ, ਉਹ ਤੇ ਪਾਰਕ 'ਚ ਪਈ ਇੱਧਰ, ਉਹ ਦੇ ਉਹ ਚਿੱਟਾਂ ਜਿਹੀਆਂ ਹੋਈਆਂ ਕੰਧ ਹੀ ਨਾਲ।
ਉਹਦਾ ਤਾਂ ਪੱਲਾ ਹੈ ਨਹੀਂ।
ਆ ਮਸਾਲਾ ਜਿਹਾ ਮਿਲਾ ਕੇ ਬਾਹਰ ਵੀ ਲਾ ਦੇ ਕਿਹਨਾਂ ਲਾਉਣਾ ਵਾ।
ਅੱਛਾ ਜੀ, ਪਾਣੀ ਪਾਣੀ ਦਾ।
ਆਹੋ ਚੱਲ ਬਾਈ ਵਾਧੂ। ਤੇ ਪਲਾਸਟਰ ਆਪਣੀ ਤਕਰੀਬਨ ਹੋ ਹੀ ਗਈ ਆ, ਅੱਧੀ ਕਾ ਅੱਧੀ ਥੋੜ੍ਹੀ ਜਿਹੀ ਘੱਟ ਹੋਣੀ ਆ, ਫੁੱਟ ਦੋ ਫੁੱਟ ਤਾਂ। ਬਾਕੀ ਕੇਰਾਂ ਅਸੀਂ ਫੇਰਤੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ ਸਫਾਈ ਦੀ ਪੂਰੀ।
ਹਾਂ
ਤੇ ਉਹ ਉੱਨੀ ਇੱਕੀ ਦੋ ਧੱਫੜ ਜੇ ਰਹਿ ਗਏ, ਉਹ ਬਾਈ ਨੇ ਰੋੜੇ ਥੋੜ੍ਹੇ ਜਿਹੇ ਅੰਦਰ ਲਾਤੇ। ਹੁਣ ਮੈਂ ਕਿਹਾ ਕਾਹਨੂੰ ਛੇੜਨੇ, ਚੱਲ ਕੋਈ ਗੱਲ ਨਹੀਂ, ਰੰਗ 'ਚ ਆ ਜਾਣੇ ਆ ਉੱਤੇ।
ਨਾ ਚੱਲ ਕੋਈ ਨਾ। ਆਹੋ ਜੀ।
ਬਾਕੀ ਸਾਫ਼ ਆ ਆਪਣੀ ਕੰਧ, ਹੋ ਗਈ ਕਾਮਯਾਬ।
ਤੇ ਅੱਜ ਟਾਈਮ ਸੀਗਾ ਤੇ ਅੱਜ ਖਾੜਿਓਂ ਛੁੱਟੀ ਸੀਗੀ ਤੇ ਅੱਜ ਲੱਗੇ ਹੋਏ ਆ ਇੱਥੇ ਕੰਮ ਖਿੱਚਣ। ਤੇ ਬੋਰੀ ਦਾ ਮਸਾਲਾ ਅਸੀਂ ਮਿਲਾ ਲਿਆ ਸੀ ਇਕੱਠਾ ਹੀ, ਤੇ ਅੰਦਰ ਬਾਹਰ ਜਿਹੜਾ ਲੱਗੂਗਾ ਲਾ ਦੇਣਾ ਅੱਜ। ਇਹ ਥੋੜ੍ਹਾ ਜਿਹਾ ਵੱਡਾ ਕੰਮ ਸੀ, ਕੰਧ ਵੱਡੀ ਸੀ ਥੋੜ੍ਹੀ ਜਿਹੀ। ਤੇ ਬਾਈ ਲੱਗਿਆ ਹੁਣ ਨੇਰਾ ਮਾਰਨ, ਨੇਰਾ ਮਾਰ ਕੇ ਫਿਰ ਇਹ ਦੂਆ ਮਸਾਲਾ ਫਿਰ ਚੇਪ ਦੇਣਾ, ਚੰਡ ਲਾ ਕੇ ਫਿਰ ਚੱਲੂ ਕੰਮ ਇਹਦਾ। ਅੱਧਾ ਕੁ ਪਲਾਸਟਰ ਸਾਡਾ ਹੋ ਗਿਆ ਸੀ ਦੁਪਹਿਰ ਤਾਈਂ, ਤੇ ਹੁਣ ਰੋਟੀ ਖਾ ਕੇ ਲੱਗੇ ਹਾਂ ਦੁਬਾਰਾ, ਤੇ ਕੰਮ ਖਿੱਚਿਆ ਜਾਊਗਾ।
ਨਹੀਂ
ਫਿਰ ਸਮਾਨ ਆਪਣਾ ਚੁੱਲ੍ਹੇ ਵਾਲਾ ਵੀ ਆ ਗਿਆ ਸੀਗਾ, ਜੇ ਟਾਈਮ ਲੱਗਿਆ ਤਾਂ ਉਹ ਵੀ ਸਲੈਬ ਪਾ ਦਾਂਗੇ। ਬਾਕੀ ਹੁਣ ਕੰਮ ਖਿੱਚਦੇ ਆ ਪਲਾਸਟਰ ਦਾ, ਲੈ ਲਿਆ ਕੰਮ ਇਹ ਤਾਂ।
ਲਿਆ ਵਾ ਫੜਾ ਬੇਟੇ ਲਾ ਇਹ ਟੁਕੜੇ ਜਿਹੇ ਧਾਰ ਦਿੰਦੇ ਭਾਵੇਂ ਪੱਟਾ ਥੱਲੇ ਹੈ
ਆ ਉਹ ਵੀ ਸਹੀ ਆ। ਤੇ ਲੈਵਲ ਕਿਵੇਂ ਕਰਾਂਗੇ
ਲੈ ਬਲ ਤਾਂ ਹੋ ਜੂਗਾ।
ਯਾਰ ਇਹ
ਇਹ ਆਇਆ ਛੇਕਣਾ ਆਹ ਤੁਹਾਡੇ ਪਾਪੜੀ ਬਣ ਜਾਣੀ ਆ ਮਸਾਲੇ ਦੀ।
ਹੈ? ਉਹ ਤਾਂ ਕੋਈ ਚੱਕਰ ਨਹੀਂ, ਜਾਂ ਜੇ ਆਪਾਂ ਇੰਨਾ ਗੁੱਚਾ ਵੀ ਕਰ ਦਈਏ ਸਹੀ ਆ, ਤੇ ਹਵਾ ਵੱਧ ਪਊਗੀ ਉਹੀ।
ਜਿਹੜਾ ਪਾਸਾ ਹੈ
ਟਾਇਰ ਰੱਖ ਲਓ ਥੱਲੇ, ਟਾਇਲਾਂ ਰੱਖ ਲਓ, ਜਿਹੜਾ ਮਸਾਲਾ ਰੱਖਿਆ ਚਾਰ ਟਾਇਲਾਂ ਰੱਖ ਲਓ।
ਆਹ ਦੇ ਟੁਕੜੇ ਜਿਹੇ ਪਏ ਆ ਇੱਥੇ ਉਹ ਲਿਆ। ਆਹ ਦੇ ਹਵਾ ਤਾਂ ਇਹਦੇ ਬੰਦ ਹੋ ਗਈ ਮੁੜ ਕੇ ਥੱਲੇ।
ਕਰ ਲਓ ਭਾਈ।
ਓਏ ਆਹ ਦੇ ਇੱਥੇ ਹੀ ਆਹ ਦੇ ਟੁਕੜੇ ਪਏ ਨਹੀਂ ਆਦੇ ਜੜਾਂ ਜਿਹੇ ਚ ਕਿੱਥੇ ਬਾਈ? ਇੱਥੇ ਨਹੀਂ ਆਪਾਂ ਕੰਨ ਜੇ ਵੱਡੇ ਸੀ ਆਹ ਦੇ ਇੱਥੇ।
ਉਹ ਉਹ ਤਾਂ ਬਾਹਰ ਰੱਖਣ ਦੇ ਸੀ।
ਹਾਂ
ਆਹੀ ਲੈ ਲਓ।
ਜਿਹੜੇ ਕੰਨ
ਆਹ ਦੇ ਆਹ ਫੜਾ ਦੇ, ਚੱਕ ਵੀ ਲਿਆਵਾਂਗੇ ਪਏ ਆ ਉੱਥੇ।
ਇਹ ਲਾ ਕੇ ਦੇਖ ਲੈਨੇ ਆ ਟਾਇਲ ਦੇ ਦੇ ਹੋਰ
ਦੇ ਆਹ ਲਓ। ਹਾਂ, ਇੰਨੀ ਬਹੁਤ ਆ ਧੂੰ ਦੀ ਅੱਛਾ।
ਚਾਰ ਕਰ ਲਈਏ ਇਹਦੇ, ਐ ਰੱਖ ਦਿੰਦੇ ਆ।
ਹਾਂ ਹਾਂ, ਹੁਣ ਤੂੰ
ਫਿਰ ਇਹਦੇ ਥੱਲੇ ਸੇਕ ਆਊਗਾ।
ਹਾਂ, ਉਹੀ ਗੱਲ ਆ, ਨਹੀਂ ਤਾਂ ਫਿਰ ਜਿਵੇਂ ਹੁਣ ਤੁਸੀਂ ਰੱਖਿਆ ਸੀ ਮਸਾਲਾ ਕੱਲਾ, ਉਵੇਂ ਸੇਕ ਘੱਟ ਪੈਣਾ ਸੀ।
ਬਾਈ ਥੋੜਾ ਉਰੇ ਰੱਖ।
ਇਹਦੇ ਨਾਲ ਹਿੱਲਣਗੀਆਂ ਨਹੀਂ।
ਹਾਂ, ਨਾ ਹਿੱਲਣਗੀਆਂ ਨਹੀਂ।
ਉਹ ਮੈਂ ਸੇਕ ਨਹੀਂ ਆਉਣਾ ਸੀ ਪੂਰਾ ਥੱਲੇ।
ਬਿਨਾਂ ਮਸਾਲੇ ਹਾਂ, ਉਹੀ ਗੱਲ ਆ ਨਾ। ਸੇਕ ਵੀ ਉਹ ਪੂਰਾ ਫੁੱਲ।
ਇਹਦੇ ਉੱਤੇ ਸਲੈਬ ਪਾਉਣੀ ਆ, ਪਾਉਣੀ ਇਹਦੇ ਬਰਾਬਰ ਪੈ ਜੂਗੀ।
ਬਸ ਠੀਕ ਆ। ਹਾਂ, ਉਹਦੇ ਬਰਾਬਰ ਫਿਰ ਆਇਆ ਬਾਜੀ।
ਤੇ ਇਹਦੇ ਨਾਲ ਫਿਰ ਸੀਮੈਂਟ ਪਾ ਦਾਂਗੇ ਬਾਅਦ ਚ।
ਇਹ ਤੇ ਵੀ ਭਾਵੇਂ ਥੋੜਾ ਥੋੜਾ ਇੰਨਾ ਟਾਈਲਾਂ ਦੇ ਉੱਤੇ ਆਹ ਮਸਾਲਾ ਪਾ ਲਓ ਨਾ, ਫਿਰ ਇੱਕੋ ਜਿਹਾ ਹੋ ਜੂ।
ਇਹ ਹਿੱਲਦਾ ਜੇ।
ਅੰਦਰ ਹੀ ਚੱਕਿਆ ਜਾਂਦਾ ਇੱਥੋਂ।
ਹਟ ਗਿਆ।
ਚੰਗਾ ਜੀ।
ਜਾ ਵੜੀ ਹੁਣ ਇਹਦੇ ਨਾਲ ਦਸ ਮਿੰਟ ਹੋਰ ਰਹਿ ਗਏ ਤੂੰ ਲਾ ਜੂਗਾ ਉੱਥੇ ਹੁਣ। ਹੈਂ
ਕਹਿੰਦੇ ਇੱਧਰ ਜਾਣਾ ਮਨ ਸਹੀ ਹੈ।
ਤੂੰ ਤਾਂ ਲੈ ਕੇ ਤੂੰ ਕਿੱਧਰ ਦੀ ਆਇਆ ਸੀ?
ਜਾਂਦਾ ਉਧਰ ਲਾ।
ਆਹੋ,
ਹੁਣ ਠੀਕ ਆ, ਹੁਣ ਤਾਂ ਗੈਸ ਬਹੁਤ ਆ, ਅੱਗੇ ਘੱਟ ਸੀ।
ਹੁਣ ਆਪਾਂ ਇੱਥੇ ਟਾਈਲਾਂ ਲਾਉਣੀਆਂ ਇਹਦੇ ਇੱਥੋਂ ਆਏ ਛੱਡ ਕੇ
ਠੀਕ ਆ ਜੀ। ਹੂੰ, ਚਾਰ ਇੰਚ।
ਆ, ਨਾ ਨਾ ਦੂਜੇ ਤਰ੍ਹਾਂ ਲਾ ਦਈਏ ਇੱਕ ਤੇਗਾ ਤੇਗਾ
ਅੱਛਾ ਜੀ, ਐਂ ਬੰਦ ਰੋਡ।
ਇੱਥੇ ਇੰਨੀ ਕੁ ਜਗ੍ਹਾ ਛੱਡ ਕੇ ਇੱਥੋਂ ਦੀ ਲਿਆ ਕੇ ਇੱਟਾਂ ਟਾਈਲਾਂ
ਆਹੋ ਠੀਕ ਆ। ਆਹ ਦੇ ਹੈ ਨਹੀਂ, ਰੱਖ ਲਓ, ਵਧੀਆ ਠੀਕ ਹੋਈ।
ਇੱਧਰ ਤਾਂ ਬੰਦ ਹੀ ਕਰਦੀ ਮੂਹਰੇ ਸੱਚ ਐ
ਠੀਕ ਆ ਜੀ।
ਇੱਧਰ ਐ ਕਰਦੀ ਐ। ਹੁਣ ਸਮਝ ਗਿਆ ਕਿ ਨਹੀਂ?
ਹਾਂਜੀ।
ਇੱਧਰ ਦੀ ਇੱਥੋਂ ਕੰਧ ਕਰਕੇ ਇਹਨੂੰ ਬੰਦ
ਇਧਰੋਂ ਫਿਰ ਤੁਹਾਡੇ ਕੋਲੋਂ ਵੀ ਬੰਦ ਹੋਊਗਾ ਥੱਲਿਓ?
ਇੱਥੋਂ ਆਹ ਇਹ ਤਾਂ ਬੰਦ ਹੋ ਜਾਣਾ ਵਾ, ਫੇਰ ਹੀ ਆਊਗੀ।
ਹਾਂ ਜੀ, ਠੀਕ ਆ ਜੀ। ਆਹੋ ਠੀਕ ਆ, ਠੀਕ ਆ।
ਚਾਰੇ ਬਾ ਇੱਧਰੋਂ ਸਾਰੇ ਪਾਸੇ ਬੰਦ ਹੋਣਾ ਇਹਨੇ।
ਹੂੰ, ਹਾਂ, ਮੈਂ ਤਾਂ ਫੇਰ ਹੀ ਕ੍ਰਾਸ ਹੋਊਗੀ ਮਾਂ।
ਰੋੜਾ ਲੱਗੂਗਾ।
ਆਹ ਗਲਤੀ ਕੀਤੀ ਆ, ਮਗਰੋਂ ਲਾਉਣਾ ਸੀਗਾ ਜੀ।
ਕਿਆ
ਇਹ ਇਹ ਤੇ ਆਪਾਂ ਆਹ ਜਿਹੜਾ ਛਰਗੇ ਦਾ ਚੜਾ ਦੇਣਾ, ਇਹ ਤੇ ਨਾ ਆਊਗਾ।
ਨਹੀਂ ਨਹੀਂ, ਸਰੀਆ ਚੜਾ ਇੱਧਰ ਆ ਰਹੀ ਨਾ, ਕੋਈ ਚੱਕਰ ਨਹੀਂ, ਇੱਧਰ ਅੱਗ ਹੀ ਰਹਿ ਗਈ।
ਇਹ ਤੇ ਰੱਖ ਦੇਣਾ ਇਹਦੇ ਉੱਤੇ ਹੀ।
ਅੱਛਾ ਜੀ, ਇਹਦੇ ਉੱਤੇ ਹੀ।
ਆਹੋ, ਜਿਹੜਾ ਚੜਾ ਦੇਣਾ ਉਹ ਨਿਕਲਣਾ ਨਹੀਂ ਬਾਹਰ। ਹੁਣ ਜਿਹੜਾ ਆਪਾਂ ਇੱਥੇ ਵੀ ਦੇਣਾ ਨਾ ਕੁਛ, ਉਸ ਹਿਸਾਬ ਨਾਲ ਇਹਦੇ ਬਾਹਰ ਨਹੀਂ ਨਿਕਲਣਾ ਸਮਾਨ ਨੇ, ਵਿੱਚ ਹੀ ਰਹਿ ਜਾਣਾ ਬਸ।
ਠੀਕ ਆ ਜੀ, ਉਹ ਵਿੱਚ ਹੀ ਰਹੂਗਾ।
ਉਸ ਹਿਸਾਬ ਨਾਲ ਲਾਉਣਾ ਫੱਟੀ ਫੁੱਟੀ, ਕਿਉਂਕਿ ਕੱਢਣ ਨੂੰ ਤਾਂ ਜਗ੍ਹਾ ਹੀ ਨਹੀਂ ਰਹਿਣੀ ਹੁਣ।
ਹਾਂ ਬਸ ਉਹਦੇ ਹਿਸਾਬ ਨਾਲ, ਹਾਂ ਉਹੋ ਜਿਹੇ ਹਿਸਾਬ ਨਾਲ ਫਿਰ ਕਾਲਮ ਨੂੰ ਇਹੋ ਜਿਹੀ ਚੀਜ਼ ਲਾਉਣੀ ਪਊ
ਕਾਲਮ ਨੂੰ ਮਤਲਬ।
ਵੀ ਉਹੋ ਜਿਹੀ ਕੋਈ ਚੀਜ਼ ਲਾਉਣੀ ਪਊਗੀ
ਸਲੈਬ ਜਿਹੜੀ ਕਿਤੇ ਪਾਉਣੀ ਆਹ ਤੇ ਹੈਗੀ ਆ
ਹਾਂ ਹਾਂ।
ਜਿਹੜੇ ਹਾਂ ਵੀ ਨਿਕਲ ਨਾ ਹੈ।
ਯਾਰ, ਹੈ ਵੀ ਹੈ ਨਾ ਇੱਥੇ, ਆਹ ਚੀਜ਼ ਹੈਗੀ ਇੱਥੇ।
ਹੂੰ
ਆ ਚੁੱਲ੍ਹਾ ਆ ਗਿਆ, ਇਹ ਤਾਂ ਵਿੱਚ ਹੀ ਰਹਿਣਾ ਵਾ।
ਇਹ ਤਾਂ ਵਿੱਚ ਤਾਂ ਰਹਿਣਾ ਇਹ, ਉਹ ਨੀਵਾਂ ਨਾ ਥੋੜਾ ਜਿਹਾ ਸਲੈਬ ਆਹ ਉੱਚੀ ਆ, ਪਾਉਣੀ ਤਾਂ ਇਹਦੇ ਬਰਾਬਰ ਹੀ ਆ ਨਾ, ਹਨਾ ਜੀ?
ਇੱਥੇ ਵਿੱਚ ਆ ਇੱਟਾਂ ਖੜੀਆਂ ਕਰ ਦਵੇ ਬਸ ਜਿਹਦੇ। ਹੂੰ
ਹੂੰ, ਆਹੋ ਆਹੋ, ਬਰਾਬਰ ਪਾ ਦਾਂਗੇ।
ਇਹਦੇ ਬਰਾਬਰ ਹੀ ਪਊ। ਹਾਂ, ਫਿਰ ਉਹ ਨੀਵਾਂ ਆ ਵੀ ਵਿੱਚ ਕਵਰ ਹੋਣਾ ਨਾ ਆ ਧੂਏ ਵਾਲਾ।
ਹੂੰ।